ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। shiromani_akali_dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਹਰ ਤਰ੍ਹਾਂ ਦੀ ਕੋਝੀ ਚਾਲ ਚੱਲੀ ਜਾ ਰਹੀ ਹੈ। ਆਪਣੇ ਆਪ ਨੂੰ ਫਿਰ ਦੁਬਾਰਾ ਰੀਲਾਂਚ ਕਰਵਾਉਣਾ ਚਾਹੁੰਦਾ ਹੈ shiromani_akali_dal ਦੇ ਵਿੱਚ ਕਿ ਇੱਕ ਮਾਰਚ ਨੂੰ ਫਿਰ ਦੁਬਾਰਾ shiromani_akali_dal ਦੀ ਪ੍ਰਧਾਨਗੀ ਮੇਰੀ ਜਿਹੜੀ ਹੈ ਝੋਲੀ ਵਿੱਚ ਪਾ ਦਿੱਤੀ ਜਾਵੇ। ਜਿਸ ਤਰ੍ਹਾਂ ਸਿਆਸੀ ਟੋਲੇ ਵੱਲੋਂ ਵਾਰ-ਵਾਰ ਸੁਖਬੀਰ ਸਿੰਘ ਬਾਦਲ ਨੂੰ shiromani_akali_dal ਅਤੇ ਪੰਥ ਦਾ ਜਰਨੈਲ ਕਹਿ ਕੇ ਪੁਕਾਰਿਆ ਜਾ ਰਿਹਾ ਹੈ ਕਿ ਜਿੰਨੀਆਂ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੀਆਂ ਕੁਰਬਾਨੀਆਂ ਨੇ ਸਿੱਖ ਪੰਥ ਦੇ ਲਈ, ਉਨੀਆਂ ਹੋਰ ਕਿਸੇ ਦੀਆਂ ਸਿੱਖ ਪੰਥ ਵਿੱਚ ਹੋ ਹੀ ਨਹੀਂ ਸਕਦੀਆਂ। ਜਦੋਂ ਚੌਦਾਂ ਜਨਵਰੀ ਮਾਘੀ ਵਾਲੇ ਦਿਨ ਕਾਨਫਰੰਸ ਕੀਤੀ ਗਈ shiromani_akali_dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ, ਉਹਨਾਂ ਦਿਨਾਂ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਟੇਜ ਸਾਂਝੀ ਨਹੀਂ ਕੀਤੀ ਗਈ। ਉਹਨਾਂ ਸ਼੍ਰੀ ਮੁਕਤਸਰ ਸਾਹਿਬ ਆ ਕੇ ਮੱਥਾ ਟੇਕਿਆ, ਫਿਰ ਦੁਬਾਰਾ ਸ਼੍ਰੀ ਅਕਾਲ ਤਖਤ ਵੱਲ ਕੂਚ ਕਰ ਗਏ। ਉਹਨਾਂ ਦਿਨਾਂ ਤੋਂ ਖਫਾ ਨੇ। ਹੁਣ ਅਸਲ ਦੇ ਵਿੱਚ shiromani_akali_dal ਦਾ ਨਵਾਂ ਪ੍ਰਧਾਨ ਕੌਣ ਹੋਵੇਗਾ, ਕਿਸ ਨੂੰ ਪ੍ਰਧਾਨ ਬਣਾਇਆ ਜਾਵੇ ਕਿ ਉਹ ਪ੍ਰਧਾਨ ਬੜੇ ਵਧੀਆ ਤਰੀਕੇ ਦੇ ਨਾਲ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਕੰਮ ਕਰੇ, ਪੰਥ ਨੂੰ ਇਕੱਠਾ ਕਰੇ, ਪੰਥ ਦੀ ਗੱਲਬਾਤ ਸੁਣੇ, ਪੰਥ ਦੇ ਪੰਥ ਵਿੱਚ ਪੰਥ ਨਾਲ ਜਿਹੜੇ ਮਤਭੇਦ ਹੋ ਰਹੇ ਨੇ ਦੂਸਰੀਆਂ ਪਾਰਟੀਆਂ ਵੱਲੇ, ਉਹਨਾਂ ਉਹ ਪੱਖ ਜਿਹੜਾ ਹੈ ਘਰ ਘਰ ਜਾ ਕੇ ਦੱਸੇ। ਯਾਨੀ ਕਿ ਸਿੱਖ ਪੰਥ ਨੂੰ ਇਕੱਠਾ ਕੌਣ ਕਰੇਗਾ, ਕੌਣ ਲਪੇਟੇਗਾ, ਵਲਗੇ ਦੇ ਵਿੱਚ ਕੌਣ ਲੈ ਕੇ ਆਵੇਗਾ? ਕਿਉਂਕਿ ਜੇਕਰ ਭਾਰਤੀ ਜਨਤਾ ਪਾਰਟੀ ਨੇ ਕਿਸੇ ਹੋਰ ਪਾਰਟੀ ਨਾਲ ਗੱਠਜੋੜ ਕਰ ਲਿਆ ਤਾਂ ਫਿਰ ਵੀ ਸਿਆਪਾ ਹੈ। ਯਾਨੀ ਕਿ ਸੁਖਬੀਰ ਸਿੰਘ ਬਾਦਲ ਨੂੰ ਤਾਂ ਹੁਣ ਸਿੱਖ ਪੰਥ ਚਾਹੁੰਦਾ ਹੀ ਨਹੀਂ। Giani Raghbir singh ਦਾ ਵੱਡਾ ਫੈਸਲਾ ਹੈ shiromani_akali_dal ਦੇ ਨਵੇਂ ਪ੍ਰਧਾਨ ਨੂੰ ਲੈ ਕੇ, ਕਿਉਂਕਿ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਹੁਣ ਕੋਈ ਹੱਕ ਦਾ ਹੱਕ ਜਾਂ ਦਾਅਵੇਦਾਰ ਨਹੀਂ ਨੇ ਪ੍ਰਧਾਨਗੀ ਦੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉੱਤੇ ਵਾਰ-ਵਾਰ ਸਿਆਸੀ ਪ੍ਰੈਸ਼ਰ ਪਾ ਕੇ ਉਹਨੂੰ ਮਜਬੂਰ ਕਰ ਦਿੱਤਾ ਗਿਆ ਕਿ ਤੁਸੀਂ ਆਪਣੇ ਆਪ ਹੀ ਅਹੁਦੇ ਤੋਂ ਅਸਤੀਫਾ ਦੇ ਦਿਓ। ਇਸ ਨੂੰ ਲੈ ਕੇ ਬੜੀਆਂ ਵੱਡੀਆਂ ਚਰਚਾਵਾਂ ਚੱਲ ਪਈਆਂ ਨੇ। ਚਰਚਾ ਦਾ ਵਿਸ਼ਾ ਬਣ ਗਏ ਨੇ shiromani_akali_dal ਦੇ ਨਵੇਂ ਪ੍ਰਧਾਨ, ਕਿਸ ਦੀ ਹਮਾਇਤ ਕੀਤੀ ਜਾ ਰਹੀ ਹੈ। ਸੱਤ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਸੀ, ਉਹਦੇ ਵਿੱਚੋਂ ਇੱਕ ਨੂੰ ਪ੍ਰਧਾਨ ਬਣਾਇਆ ਜਾਵੇਗਾ। ਕਿਰਪਾਲ ਸਿੰਘ ਬਡੂੰਗਰ ਨੇ ਵੀ ਆਪਣੇ ਹੱਥ ਖੜ੍ਹੇ ਕਰ ਦਿੱਤੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਆਪਣੇ ਹੱਥ ਖੜ੍ਹੇ ਕਰ ਦਿੱਤੇ। ਹੁਣ ਰਹਿ ਗਿਆ ਨਿਰਤੱਕ Manpreet Ayali। ਸੂਤਰ ਦੱਸਦੇ ਨੇ ਕਿ Manpreet Ayali ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਹੋਣਾਂ ਵੱਲੋਂ ਕਿਸੇ ਵੀ ਸਮੇਂ ਪ੍ਰਧਾਨ ਬਣਾਇਆ ਜਾ ਸਕਦਾ ਹੈ, ਕਿਉਂਕਿ ਉਹ ਠੰਡੇ ਸੁਭਾਅ ਦੇ ਨੇ Manpreet Ayali, ਸ਼ਾਂਤ ਸੁਭਾਅ ਦੇ ਨੇ, ਕਿਰਦਾਰ ਜਿਹੜਾ ਹੈ ਉਹਨਾਂ ਦਾ ਉੱਥੇ ਕੋਈ ਨਿਸ਼ਾਨੀਆਂ ਸਵਾਲ ਨਹੀਂ। ਇਮਾਨਦਾਰੀ ਦੀ ਜੇਕਰ shiromani_akali_dal ਦੇ ਵਿੱਚ ਮਿਸਾਲ ਦੇਣੀ ਹੋਵੇ ਤਾਂ Manpreet Ayali ਤੋਂ ਕੋਈ ਵਧੀਆ shiromani_akali_dal ਦਾ ਟਕਸਾਲੀ ਆਗੂ ਹੋ ਹੀ ਨਹੀਂ ਸਕਦਾ। ਲਗਾਤਾਰ ਚਾਰ ਵਾਰਾਂ ਚਾਰ ਵਾਰ ਉਹਨਾਂ ਨੇ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ, ਐਜ਼ ਏ ਵਿਧਾਇਕ ਰਹੇ, ਹਲਕਾ ਦਾਖਾ ਦੇ ਵਿੱਚ ਉਹਨਾਂ ਕੰਮ ਕਰਾਏ, ਇਵਨ ਦੋ ਧੱਕੇ ਕੀਤੇ ਗਏ ਆਮ ਕਾਂਗਰਸ ਸਰਕਾਰ ਵੱਲੋਂ।
ਜ਼ਖਮੀ ਬੰਦੇ ਹੋਏ Manpreet Ayali ਦੇ, ਲੇਕਿਨ Manpreet Ayali ਇੱਕ ਥਾਪੜ ਕੇ shiromani_akali_dal ਦੀ ਹਲਕਾ ਦਾਖਾ ਦੇ ਵਿੱਚ ਅਗਵਾਈ ਕਰਦੇ ਰਹੇ। ਇਸ ਲਈ ਹੁਣ ਇਹ ਹਵਾਵਾਂ ਚੱਲ ਪਈਆਂ ਨੇ ਕਿ Manpreet Ayali ਸਭ ਤੋਂ ਬੈਸਟ ਲੀਡਰ ਨੇ shiromani_akali_dal ਦੇ ਵਿੱਚ ਅਤੇ ਸਮੁੱਚੇ ਸਿੱਖ ਪੰਥ ਲਈ। ਜੇਕਰ ਵਾਗਡੋਰ ਸਮੁੱਚੀ shiromani_akali_dal ਦੀ Manpreet Ayali ਦੇ ਹੱਥ ਵਿੱਚ ਦੇ ਦਿੱਤੀ ਜਾਵੇ ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਕਿ ਫਿਰ ਦੁਬਾਰਾ shiromani_akali_dal ਦਾ ਮੁੱਖ ਮੰਤਰੀ ਨਾ ਬਣੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਜੇਕਰ ਸੁਖਬੀਰ ਸਿੰਘ ਬਾਦਲ ਰਹਿੰਦੇ ਨੇ, ਅੱਗੇ ਤਿੰਨ ਜਿੱਤੇ ਨੇ, ਹੁਣ ਛੇ ਜਿੱਤ ਜਾਣਗੇ। ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਜਿਹੜੇ ਬੁੱਧੀਜੀਵੀ ਨੇ, ਜਿਹੜੇ ਸਿਆਸਤਦਾਨ ਨੇ, ਉਹ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਘਰੇ ਬੈਠ ਜਾਣਾ ਟਿਕ ਟਿਕ ਕੇ। ਜੇਕਰ ਟਿਕ ਕੇ ਨਹੀਂ ਬੈਠ ਬੈਠਿਆ ਜਾਂਦਾ ਤਾਂ ਉਹ ਦੂਰੀ ਬਣਾਵੇ shiromani_akali_dal ਤੋਂ। ਉਹ ਜਿੰਨੀ ਦੇ ਜਿੰਨੀ ਦੇਰ ਜਿੰਨੀ ਦੇਰ ਉਹ shiromani_akali_dal ਦੇ ਵਿੱਚ ਰਹਿਣਗੇ, ਪੰਥ ਅਤੇ shiromani_akali_dal ਦਾ ਡਾਢਾ ਨੁਕਸਾਨ ਹੋਵੇਗਾ। ਇਸ ਕਰਕੇ Manpreet Ayali ਹੀ ਫਿੱਟ ਨੇ shiromani_akali_dal ਅਤੇ shiromani_akali_dal ਦੀ ਪ੍ਰਧਾਨਗੀ ਵਾਸਤੇ।